ਪਾਰਟੀ ਨੂੰ ਤਰੋੜਨ ਮਰੋੜਨ ਸੰਬੰਧ ਵਿੱਚ ਪਾਰਟੀ ਦਾ Congress ਦਾ ਨੁਕਸਾਨ ਕਰਨ ਵਾਸਤੇ ਨਵਜੋਤ ਸਿੰਘ ਸਿੱਧੂ ਨੇ ਰੈਲੀ ਰੱਖੀ ਆ। ਬਠਿੰਡੇ ਦੀ Congress ਪਾਰਟੀ ਦੀ ਟੀਮ ਆ ਜਿਹੜੀ, ਉਹ ਬੇਨਤੀ ਕਰਦੇ ਆ ਵੀ ਸਿੱਧੂ ਸਾਹਿਬ, ਤੁਸੀਂ ਇਹਨਾਂ ਚੀਜ਼ਾਂ ਦਾ ਨਾ ਕਰੋ, ਇਲੈਕਸ਼ਨ ਸਿਰ ਤੇ ਆ, ਇਸ ਨਾਲ Congress ਦਾ ਨੁਕਸਾਨ ਹੁੰਦਾ, ਵਰਕਰ ਮਾਰਿਆ ਜਾਂਦਾ। ਸਮੁੱਚੀ Congress ਦੀ ਟੀਮ ਨੂੰ ਕੋਈ ਪਤਾ ਨਹੀਂ ਵੀ ਇਹ ਰੈਲੀ ਸਿੱਧੂ ਸਾਹਿਬ Congress ਵੱਲੋਂ ਕਰ ਰਹੇ ਆ। ਇਸ ਨਾਲ Congress ਪਾਰਟੀ ਦਾ ਕੋਈ ਸੰਬੰਧ ਨਹੀਂ। ਜੋ ਕੋਟ ਸ਼ਮੀਰ ਰੈਲੀ ਹੋ ਰਹੀ ਹੈ, ਇਹਦੇ ਨਾਲ Congress ਪਾਰਟੀ ਦਾ ਕੋਈ ਸੰਬੰਧ ਨਹੀਂ।
ਨਵਜੋਤ ਸਿੰਘ ਸਿੱਧੂ ਬਠਿੰਡਾ ਦੇ ਵਿੱਚ ਹੋਣ ਵਾਲੀ ਰੈਲੀ ਲਈ ਤਿਆਰ ਨੇ। ਬਠਿੰਡਾ ਦੇ ਵਿੱਚ ਉਹਨਾਂ ਨੇ ਲੋਕ ਮਿਲਣੀ ਕਰਨੀ ਹੈ, ਪਰ ਨਵਜੋਤ ਸਿੰਘ ਸਿੱਧੂ ਨੂੰ Congress ਦੇ ਲੋਕ ਹੀ ਮਿਲਣ ਨੂੰ ਤਿਆਰ ਨਹੀਂ ਨੇ। ਅਜਿਹਾ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ Bathinda congress ਨੇ ਨਵਜੋਤ ਸਿੰਘ ਸਿੱਧੂ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਇਲਜ਼ਾਮ ਲਗਾਇਆ ਕਿ ਨਵਜੋਤ ਸਿੰਘ ਸਿੱਧੂ ਨੇ ਰੈਲੀ Congress ਨੂੰ ਦੋ ਫਾੜ ਕਰਨ ਲਈ ਰੱਖੀ ਹੈ। ਦਰਅਸਲ ਨਵਜੋਤ ਸਿੰਘ ਸਿੱਧੂ ਨੇ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦੇ ਵਿੱਚ ਸੱਤ ਜਨਵਰੀ ਨੂੰ ਲੋਕਾਂ ਦੇ ਨਾਲ ਮਿਲਣਾ ਹੈ, ਪਰ ਇਸ ਤੋਂ ਪਹਿਲਾਂ Bathinda congress ਨੇ ਨਵਜੋਤ ਸਿੰਘ ਸਿੱਧੂ ਤੇ ਸਵਾਲ ਖੜੇ ਕਰ ਦਿੱਤੇ ਨੇ ਤੇ ਬੇਨਤੀ ਕੀਤੀ ਹੈ ਕਿ ਰੈਲੀ ਨਾ ਕਰੋ।
Congress ਪਾਰਟੀ ਦੀ ਉੱਥੇ ਜੋ ਸਾਡੀ ਪ੍ਰਧਾਨ ਨੇ, ਸਾਡੇ ਬਬਲਜੀਤ ਸਿੰਘ, ਇਹਨਾਂ ਦੇ ਮਾਤਾ ਜੀ ਆ, ਉਹਨਾਂ ਨੂੰ ਜਾਂ ਉੱਥੋਂ ਦੀ ਪੂਰੀ ਟੀਮ ਨੂੰ ਵੀ ਨਹੀਂ ਇਹ ਦੱਸਿਆ ਜਾਂਦਾ ਵੀ ਇਹ Congress ਪਾਰਟੀ ਦੀ ਰੈਲੀ ਆ। ਠੀਕ ਆ, ਇਸ ਪਾਰਟੀ ਨੂੰ ਤਰੋੜਨ ਮਰੋੜਨ ਸੰਬੰਧ ਵਿੱਚ ਪਾਰਟੀ ਦਾ Congress ਦਾ ਨੁਕਸਾਨ ਕਰਨ ਵਾਸਤੇ ਨਵਜੋਤ ਸਿੰਘ ਸਿੱਧੂ ਨੇ ਰੈਲੀ ਰੱਖੀ ਆ। ਅਸੀਂ ਸਮੁੱਚੇ ਕਾਂਗਰਸੀ ਬਠਿੰਡੇ ਦੇ ਬੇਨਤੀ ਕਰਦੇ ਹਾਂ, ਸਿੱਧੂ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਿੱਧੂ ਸਾਹਿਬ, Congress ਤਾਂ ਮਸਾਂ ਇਕੱਠੀ ਹੋਈ ਆ ਤੇ ਜਦੋਂ ਇਕੱਠੀ ਹੋਣ ਲੱਗਦੀ ਹੈ, ਤੁਸੀਂ ਕੋਈ ਨਾ ਕੋਈ ਇਹੋ ਜਿਹਾ ਜਹਾਜ਼ ਛੱਡ ਦਿੰਦੇ ਹੋ ਕਿ ਦੋ ਫਾੜ ਹੋ ਜੇ। ਪਹਿਲਾਂ ਵੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਤੁਹਾਡੇ ਕਰਕੇ Congress ਜੋ ਪੰਜਾਬ ਦੇ ਵਿੱਚੋਂ ਹਾਰੀ ਆ, ਫੁੱਟ ਪਈ ਆ, ਤੇ ਤੁਸੀਂ ਸਟੇਟਾਂ ਤੇ ਗਲਤ ਬੋਲਦੇ ਸੀ, ਠੀਕ ਆ, ਸਹੀ ਨਹੀਂ ਸੀ ਪ੍ਰਹਾਰ ਤੁਹਾਡਾ ਬੋਲਣ ਦਾ। ਤੇ ਹੁਣ ਵੀ ਤੁਸੀਂ ਜਦੋਂ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਨੇੜੇ ਆ ਗਿਆ ਤੇ ਇਹ ਕੰਮ ਨਾ ਕਰੋ। ਠੀਕ ਆ, ਅਸੀਂ ਸਿੱਧੂ ਸਾਹਿਬ ਨੂੰ ਇਹ ਮੀਡੀਆ ਰਾਹੀਂ ਪੂਰੀ ਬਠਿੰਡੇ ਦੀ Congress ਪਾਰਟੀ ਦੀ ਟੀਮ ਆ ਜਿਹੜੀ, ਉਹ ਬੇਨਤੀ ਕਰਦੇ ਹਾਂ ਵੀ ਸਿੱਧੂ ਸਾਹਿਬ, ਤੁਸੀਂ ਇਹਨਾਂ ਚੀਜ਼ਾਂ ਦਾ ਨਾ ਕਰੋ, ਇਲੈਕਸ਼ਨ ਸਿਰ ਤੇ ਆ, ਇਸ ਨਾਲ Congress ਦਾ ਨੁਕਸਾਨ ਹੁੰਦਾ, ਵਰਕਰ ਮਾਰਿਆ ਜਾਂਦਾ, ਵਰਕਰ ਦੋ ਥਾਈਂ ਉ- ਉਲਝ ਜਾਂਦਾ, ਨਾ ਤਾਂ ਜਾਣ ਜੋਗਰਾ ਰਹਿੰਦਾ, ਨਾ ਨਾ Congress ਤੇ ਨਾ ਉਲਟ ਜਾਣ ਜੋਗਰਾ ਰਹਿੰਦਾ, ਕਿਉਂਕਿ ਨੁਕਸਾਨ ਵਰਕਰ ਦਾ ਹੁੰਦਾ। ਠੀਕ ਆ, ਅਸੀਂ ਸਿੱਧੂ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਜਿਹਾ ਕੰਮ ਬੰਦ ਕਰ ਦਿਓ।
ਨਾ ਸਿਰਫ ਨਵਜੋਤ ਸਿੰਘ ਸਿੱਧੂ ਬਲਕਿ ਨਵਜੋਤ ਸਿੰਘ ਸਿੱਧੂ ਦੀ ਰੈਲੀ ਦਾ ਜੋ ਪ੍ਰਬੰਧ ਕਰ ਰਹੇ ਨੇ ਹਰਵਿੰਦਰ ਸਿੰਘ ਲਾਡੀ, ਉਹਨਾਂ ਤੇ ਵੀ Bathinda congress ਨੇ ਸਵਾਲ ਖੜੇ ਕੀਤੇ ਨੇ ਤੇ ਇਲਜ਼ਾਮ ਲਗਾਇਆ ਕਿ ਹਰਵਿੰਦਰ ਸਿੰਘ ਲਾਡੀ ਦੀ ਤਾਂ Congress ਮੁੱਢਲੀ ਮੈਂਬਰਸ਼ਿਪ ਰੱਦ ਕਰ ਚੁੱਕੀ ਹੈ।
ਜੋ ਹਰਵਿੰਦਰ ਸਿੰਘ ਲਾਡੀ ਆ, ਜੋ ਸਾਡੇ ਹਲਕਾ ਇੰਚਾਰਜ ਸੀਗੇ ਬਠਿੰਡਾ ਦਿਹਾਤੀ ਦੇ, ਦੋ ਵਾਰੀ ਚੋਣ ਲੜੇ ਆ, ਤੇ ਉਹ ਵੀ ਪਿਛਲੇ ਦੋ ਸਾਲ ਤੋਂ ਹਲਕੇ ਦੇ ਵਿੱਚ ਕੋਈ ਸਰਗਰਮੀ ਨਹੀਂ ਉਹਨਾਂ ਦੀ, ਕਿਸੇ ਵਰਕਰ ਦੇ ਦੁੱਖ ਦੇ ਸੁੱਖ ਦੇ ਕਿਤੇ ਨਹੀਂ ਗਏ। ਠੀਕ ਆ, ਉਹਨਾਂ ਨੂੰ ਵੀ ਜਦੋਂ ਭਾਰਤ ਜੋੜੋ ਯਾਤਰਾ ਜੁਲਾਈ ਦੇ ਵਿੱਚ ਆਈ ਸੀ ਤੇ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਭੇਜਿਆ ਗਿਆ ਸੀਗਾ ਪਾਰਟੀ ਵੱਲੋਂ, ਤੇ ਉਹਨਾਂ ਨੇ ਕੋਈ ਆਪਦਾ ਕਾਰਨ ਨਹੀਂ ਦੱਸਿਆ ਵੀ ਅਸੀਂ ਯਾਤਰਾ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੋਏ। ਉਸ ਤੋਂ ਬਾਅਦ ਚੌਵੀ ਜੁਲਾਈ ਦੋ ਹਜ਼ਾਰ ਤੇਈ ਨੂੰ ਹਰਵਿੰਦਰ ਸਿੰਘ ਲਾਡੀ ਦੀ ਮੁੱਢਲੀ ਮੈਂਬਰਸ਼ਿਪ ਸਾਡੇ ਪ੍ਰਧਾਨ ਜੀ ਦੱਸ ਰਹੇ ਆ ਵੀ ਉਹਨਾਂ ਦੀ ਕੈਂਸਲ ਕਰਤੀ ਸੀ। ਇਹਨਾਂ ਨੂੰ ਪਾਰਟੀ ਵਿੱਚੋਂ ਉਦੋਂ ਕੱਢਿਆ ਗਿਆ ਸੀ। ਇਹ ਪ੍ਰਧਾਨ ਜੀ ਨੇ ਸਾਨੂੰ ਸਾਰੀ ਗੱਲ ਦੱਸੀ ਆ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ। ਤੇ ਪਰ ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਬਠਿੰਡਾ ਦਿਹਾਤੀ ਦੇ ਵਰਕਰਾਂ ਨੂੰ, ਸਮੁੱਚੀ Congress ਦੀ ਟੀਮ ਨੂੰ ਕੋਈ ਪਤਾ ਨਹੀਂ ਵੀ ਇਹ ਰੈਲੀ ਸਿੱਧੂ ਸਾਹਿਬ Congress ਵੱਲੋਂ ਕਰ ਰਹੇ ਆ। ਇਸ ਨਾਲ Congress ਪਾਰਟੀ ਦਾ ਕੋਈ ਸੰਬੰਧ ਨਹੀਂ। ਜੋ ਕੋਟ ਸ਼ਮੀਰ ਰੈਲੀ ਹੋ ਰਹੀ ਹੈ, ਇਹਦੇ ਨਾਲ Congress ਪਾਰਟੀ ਦਾ ਕੋਈ ਸੰਬੰਧ ਨਹੀਂ। ਨਾ ਜ਼ਿਲ੍ਹਾ ਪ੍ਰਧਾਨ ਨੂੰ ਇਸ ਦੇ ਵਿੱਚ ਭਰੋਸੇ 'ਚ ਲਿਆ ਗਿਆ, ਨਾ ਹਲਕੇ ਦੇ, ਨਾ ਹਲਕੇ ਦੀ ਕਿਸੇ ਟੀਮ ਨੂੰ ਭਰੋਸੇ 'ਚ ਲਿਆ ਗਿਆ।
ਨਵਜੋਤ ਸਿੰਘ ਸਿੱਧੂ ਨੇ ਐਲਾਨ ਕੀਤਾ ਹੈ ਕਿ ਉਹ ਲਗਾਤਾਰ ਹਰ ਹਫ਼ਤੇ ਲੋਕਾਂ ਨਾਲ ਮਿਲਿਆ ਕਰਨਗੇ ਅਤੇ ਸੱਤ ਜਨਵਰੀ ਨੂੰ ਉਹ ਬਠਿੰਡਾ 'ਚ ਹੋਣਗੇ ਤੇ ਨੌਂ ਜਨਵਰੀ ਨੂੰ ਹੁਸ਼ਿਆਰਪੁਰ ਜਾਣਗੇ। ਪਰ ਨਵਜੋਤ ਸਿੰਘ ਸਿੱਧੂ ਦੇ ਬੇਬਾਕੀ ਵਾਲੇ ਬਿਆਨਾਂ ਤੇ ਨਾ ਸਿਰਫ Punjab Congress ਦੀ ਸੀਨੀਅਰ ਲੀਡਰਸ਼ਿਪ ਸਵਾਲ ਖੜੇ ਕਰ ਚੁੱਕੀ ਹੈ, ਬਲਕਿ ਹੁਣ Bathinda congress ਨੇ ਵੀ ਸਵਾਲ ਖੜੇ ਕੀਤੇ ਨੇ।